ਖਬਰ ਡੇਹਲੋਂ ਦੇ ਨੇੜਲੇ ਪਿੰਡ ਸ਼ੰਕਰ ਦੀ ਹੈ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਸਿੱਖਿਆ ਕ੍ਰਾਂਤੀ ਤਹਿਤ ਵਿਧਾਨ ਸਭਾ ਹਲਕਾ ਗਿੱਲ ਤੋਂ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ ਵੱਲੋਂ ਸਰਕਾਰੀ ਮਿਡਲ ਸਕੂਲ ਸ਼ੰਕਰ ਵਿਖੇ ਦੋ ਨਵੇਂ ਕਮਰਿਆਂ ਦਾ ਰਸਮੀ ਉਦਘਾਟਨ ਕੀਤਾ।
ਮੇਰਾ ਆਪਣਾ ਪਿੰਡ ਸ਼ੰਕਰ ਹੈ। ਇੱਥੇ ਅੱਜ ਪੰਜਾਬ ਸਰਕਾਰ ਵੱਲੋਂ ਜਿਹੜੀ ਪੰਜਾਬ ਸਿੱਖਿਆ ਕ੍ਰਾਂਤੀ ਲਹਿਰ ਚਲਾਈ ਗਈ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਸਕੂਲਾਂ 'ਚ ਇਨਫਰਾਸਟ੍ਰਕਚਰ ਦੀ ਕਮੀ ਸੀ, ਉਹਨੂੰ ਪੂਰਾ ਕੀਤਾ ਜਾ ਰਿਹਾ, ਭਾਵੇਂ ਬਾਉਂਡਰੀ ਵਾਲ ਹੈ, ਭਾਵੇਂ ਅ, ਕਮਰੇ ਹੈ ਜਾਂ ਹੋਰ ਵੀ ਜੋ ਚੀਜ਼ਾਂ ਦੀ ਲੋੜ ਸੀ। ਸਾਡੇ ਸ਼ੰਕਰ ਸਕੂਲ ਦੇ ਵਿੱਚ ਦੋ ਆਧੁਨਿਕ ਕਲਾਸਰੂਮ ਬਣੇ ਆ, ਅ, ਬੜੇ ਅੱਛੇ ਕਲਾਸਰੂਮ ਬਣੇ ਆ, ਬਿਲਕੁਲ ਕਨਵੈਂਟ ਸਕੂਲ ਟਾਈਪ ਬਣਿਆ। ਇਹਨਾਂ 'ਚ ਪ੍ਰੋਜੈਕਟਰ ਲੱਗੇ ਆ, ਨਵਾਂ ਫਰਨੀਚਰ ਦਿੱਤਾ ਗਿਆ ਔਰ ਬਹੁਤ ਹੀ ਅੱਛੀ ਸਪੈਸੀਫਿਕੇਸ਼ਨ ਦੇ ਅਨੁਸਾਰ ਸਰਕਾਰ ਨੇ ਸਾਨੂੰ ਗ੍ਰਾਂਟ ਦੇ ਕੇ ਪ- ਸਕੂਲ ਨੂੰ ਇਹ ਬਣਾਏ ਆ। ਔਰ ਬਾਉਂਡਰੀ ਵਾਲ ਦੀ ਜ਼ਰੂਰਤ ਸੀ, ਕੁਝ ਉੱਚੀ ਹੋਣ ਵਾਲੀ ਸੀ, ਕੁਝ ਰਿਪੇਅਰ ਹੋਣ ਵਾਲੀ ਸੀ, ਉਹਦੇ ਲਈ ਵੀ ਸਰਕਾਰ ਵੱਲੋਂ ਜਿਹੜੀ ਗ੍ਰਾਂਟ ਮਿਲੀ ਸੀ। ਔਰ ਪਿੰਡ ਵਾਸੀਆਂ ਦੇ, ਪੰਚਾਇਤ ਦੇ ਔਰ ਸਕੂਲ ਮੈਨੇਜਮੈਂਟ ਕਮੇਟੀ ਦੇ ਸਹਿਯੋਗ ਨਾਲ ਇਹ ਕੰਮ ਬੜਾ ਵਧੀਆ ਨੇਪਰੇ ਚੜ੍ਹਿਆ। ਅੱਜ ਐਮਐਲਏ ਸਾਹਿਬ ਵਿਸ਼ੇਸ਼ ਤੌਰ ਤੇ ਜਿਹੜੇ ਨਵੇਂ ਦੋ ਆਧੁਨਿਕ ਕਲਾਸਰੂਮ ਬਣੇ ਆ ਔਰ ਬਾਉਂਡਰੀ ਵਾਲ ਨੂੰ ਲੋਕ ਅਰਪਿਤ ਕਰਨ ਦੇ ਲਈ ਇਹ ਸਮਾਗਮ ਕੀਤਾ ਗਿਆ ਸੀ। ਮੈਂ ਇਹਦੇ ਵਿੱਚ ਪਿੰਡ ਵੱਲੋਂ, ਸਕੂਲ ਵੱਲੋਂ, ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਹਨੇ
ਧੰਨਵਾਦ ਬਈ ਤੁਸੀਂ ਹਰ ਪਿੰਡ ਦੇ ਵਿੱਚ ਜਾ ਕੇ ਜਿਹੜੀ ਸੱਚ ਦੀ ਖਬਰ ਆ, ਉਹਨੂੰ ਸੁਣਾਉਂਦੇ ਹੋ। ਅੱਜ ਆਪਾਂ ਸ਼ੰਕਰ ਮਿਡਲ ਸਕੂਲ ਅਤੇ ਪ੍ਰਾਇਮਰੀ ਸਕੂਲ ਇੱਕੋ ਜਗ੍ਹਾ ਤੇ ਬਣੇ ਹੋਏ ਨੇ, ਉੱਥੇ ਖੜੇ ਆ। ਸਾਰੇ ਪਿੰਡ ਦੇ ਪਤਵੰਤੇ ਸੱਜਣ ਬੈਠੇ ਆ, ਬੱਚਿਆਂ ਦੇ ਪੇਰੈਂਟਸ ਬੈਠੇ ਨੇ, ਸਾਡੀ ਪੰਚਾਇਤ ਬੈਠੀ ਆ। ਆਮ ਆਦਮੀ ਪਾਰਟੀ ਸੱਚ ਤੇ ਚੱਲਣ ਵਾਲੀ ਪਾਰਟੀ ਆ। ਪਹਿਲੇ ਦਿਨ ਤੋਂ ਜੋ ਵਾਅਦਾ ਕਰਦੀ ਆ, ਉਹ ਨਿਭਾ ਨਿਭਾਉਂਦੀ ਆ। ਤੁਹਾਡੇ ਸਾਹਮਣੇ ਮੈਂ ਇੱਕ ਇੱਕ ਗ੍ਰਾਂਟ ਦਾ ਵੇਰਵਾ ਦੇ ਦਿੰਦਾ। ਤੁਸੀਂ ਕਮਰੇ ਇਹ ਦੇਖ ਲਏ ਨੇ, ਕਨਵੈਂਟ ਸਕੂਲ ਵੀ ਇਹੋ ਜਿਹੇ ਕਮਰੇ ਨਹੀਂ ਬਣਾ ਸਕਦੇ। ਸਾਰਾ ਜਿੰਨਾ ਵੀ ਫਰਨੀਚਰ ਵਗੈਰਾ ਸਾਰਾ ਵਧੀਆ ਤੁਸੀਂ ਦੇਖ ਲਿਆ। ਪੰ- ਪੰਚਾਇਤ ਵੱਲੋਂ ਜਿਹੜੀ ਦਿੱਤੀ ਆ ਗ੍ਰਾਂਟ, ਪਲੇਗਰਾਉਂਡ ਵਾਸਤੇ ਪੰਦਰਾਂ ਲੱਖ ਰੁਪਇਆ ਦਿੱਤਾ, ਸੀਵਰੇਜ ਵਾਸਤੇ ਸੱਤ ਲੱਖ ਰੁਪਇਆ ਦਿੱਤਾ, ਲਾਇਬ੍ਰੇਰੀ ਇੱਥੇ ਵਧੀਆ ਬੱਤੀ ਲੱਖ ਰੁਪਏ ਦੀ ਤਿਆਰ ਹੋ ਜਾਣੀ ਆ। ਸਾਰਿਆਂ ਨੂੰ ਮੈਂ ਤੁਹਾਡੇ ਜਰੀਏ ਇਹੀ ਕਹਿਣਾ ਚਾਹੁੰਦਾ, ਮੇਨ ਮੇਰੀ ਜਿਹੜੀ ਗੱਲ ਆ, ਆ ਸਾਡੇ ਬਜ਼ੁਰਗ ਬੈਠੇ ਆ, ਮੈਂ ਖੁਦ ਸਰਕਾਰੀ ਸਕੂਲ 'ਚ ਪੜ੍ਹਿਆ। ਜਿਹੜੇ ਆਪਾਂ ਨੂੰ ਅੰਗਰੇਜ਼ੀ ਸਕੂਲਾਂ ਦੇ ਵਿੱਚ ਦੇਖੋ ਦੇਖੀ ਬਈ ਮੈਂ ਆਪਦੇ ਬੱਚੇ ਕ- ਜਿਹੜੇ ਪੜ੍ਹਾਉਣੇ ਨੇ, ਸਰਕਾਰੀ 'ਚ ਨਹੀਂ ਪੜ੍ਹਾਉਣੇ, ਮੈਂ ਤਾਂ ਜੀ ਇੰਗਲਿਸ਼ ਸਕੂਲ 'ਚ ਪੜ੍ਹਾਉਣੇ ਨੇ, ਇਹ ਤੁਸੀਂ ਅੱਜ ਹਟ ਜਾਓ, ਚਾਹੇ ਚਾਹੇ ਅਗਲੇ ਸਾਲ ਹਟ ਜਾਓ, ਚਾਹੇ ਦਸਾਂ ਸਾਲਾਂ ਨੂੰ ਹਟ ਜਾਓ, ਦੁਬਾਰਾ ਆਪਾਂ ਨੂੰ ਸਰਕਾਰੀ ਸਕੂਲ ਤੇ ਹੀ ਆਉਣਾ ਪੈਣਾ। ਅਸੀਂ ਜਦੋਂ ਸਕੂਲਾਂ 'ਚ ਜਾਂਦੇ ਸੀ, ਬੋਰੀ ਲੈ ਕੇ ਜਾਣੀ ਘਰੋਂ, ਬੋਰੀ ਦਾ ਹੀ ਸਾਡੇ ਕੋਲ ਬਿਸਤਰਾ ਹੁੰਦਾ, ਝੋਲਾ ਹੁੰਦਾ ਸੀ। ਅਸੀਂ ਵੀ ਪੜ੍ਹੇ ਆ, ਆ ਬਜ਼ੁਰਗ ਵੀ ਜਿਹੜੇ ਬੈਠੇ ਆ, ਇਹਨਾਂ ਨੂੰ ਪੁੱਛ ਲਓ ਕਦੇ ਇਹ ਜਦੋਂ ਅੰਗਰੇਜ਼ੀ ਸਕੂਲ ਕੀ ਹੁੰਦਾ ਸੀ। ਸਾਰੇ ਪੇਰੈਂਟਸ ਨੂੰ ਮੇਰੀ ਬੇਨਤੀ ਆ, ਸਾਰੇ ਤੁਸੀਂ ਬੈਠੇ ਹੋ, ਸਰਕਾਰੀ ਸਕੂਲਾਂ ਵਿੱਚ ਲਾਓ, ਨਾ ਵਰਦੀ ਦੇ ਪੈਸੇ, ਨਾ ਸਰਕਾਰੀ ਕੋਈ ਫੀਸ, ਨਾ ਕੋਈ ਖਾਣੇ ਦਾ ਇੰਤਜ਼ਾਮ, ਸਾਰਾ ਜਿਹੜਾ ਸਰਕਾਰ ਖੁਦ ਕਰ ਰਹੀ ਆ ਔਰ ਨੰਬਰ ਇੱਕ ਤੇ ਵਧੀਆ ਕਰ ਰਹੀ ਆ।
ਸਰ, ਜਿਹੜੇ ਸਕੂਲੀ ਅਧਿਆਪਕਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਮੇਰੀ ਤਾਂ ਬੇਨਤੀ ਆ, ਬਾਕੀ ਹੁਣ ਉਹ ਕੀ ਆਪਦੇ ਦਿਲ 'ਚ ਰੱਖੀ ਬੈਠੇ ਆ ਵੀ ਉੱਥੇ ਕੀ ਰੱਖਿਆ ਤੇ ਇੱਥੇ ਕੀ ਰੱਖਿਆ। ਹੌਲੀ ਹੌਲੀ ਜਿਵੇਂ ਉਹ ਹੋੜ ਕਰਦਾ ਉਹ ਕਰ ਲੈਂਦੇ ਨੇ, ਉਹਨਾਂ ਨੂੰ ਹੁੰਦਾ ਵੀ ਚੱਲ ਅਸੀਂ। ਮੇਰੀ ਬੇਨਤੀ ਆ, ਪਤਾ ਕਿੰਨਾ ਮੈਂ ਤੁਹਾਨੂੰ ਹੋਰ ਤੁਹਾਡੇ, ਜੇ ਉਹ ਬੱਚਿਆਂ ਨੂੰ ਸਰਕਾਰੀਆਂ ਚਲਾਉਣਗੇ ਤਾਂ ਉਹਨਾਂ ਤੋਂ ਹੋਰ ਜ਼ਿਆਦਾ ਇੰਪ੍ਰੈਸ ਹੋਣਗੇ ਆਪਣੇ, ਬਈ ਯਾਰ ਮਾਸਟਰ ਵੀ ਇੱਥੇ ਬੱਚੇ ਪੜ੍ਹਾਉਂਦੇ ਨੇ।
ਕਿਉਂਕਿ ਸਿੱਖਿਆ ਦਾ ਮਿਆਰ ਵੀ ਤਦੀ ਉੱਚਾ। ਹਾਂਜੀ ਹਾਂਜੀ,
ਹੁਣ ਤੁਸੀਂ ਸੁਣ ਲਓ, ਜਦੋਂ ਅਸੀਂ ਪੜ੍ਹਦੇ ਸੀ ਬੱਚੇ ਸਾਡੇ ਮੈਨੂੰ ਬੁਲਾਰੇ ਵਾਲੇ ਮਾਸਟਰ ਪੜ੍ਹਾਉਂਦੇ ਸੀ, ਜਸਪਾਲ ਵਾਂਗਰ ਸੀ, ਉਹਨਾਂ ਦੇ ਜਿਹੜੇ ਬੱਚੇ ਸੀ ਉਹ ਸਾਡੇ ਨਾਲ ਡੈਸਕਾਂ ਤੇ ਪੜ੍ਹਦੇ ਸੀ, ਨਾਲੇ ਸਾਡੇ ਪੜ੍ਹਦੇ ਰਹੇ ਨੇ ਉਹ। ਇਹ ਹੌਲੀ ਹੌਲੀ ਮੇਰੇ ਕਹਿਣ ਦੀ ਨਹੀਂ, ਇਹ ਆਪਣੇ ਆਪ ਹੀ ਕੁਦਰਤ ਨੇ ਇਹ ਠੀਕ ਕਰ ਦੇਣਾ।
ਕਿਉਂਕਿ ਜਦੋਂ ਵੀ ਆਪਾਂ ਕੋਈ ਵੀ ਕੰਮ ਕਰਨਾ ਹੁੰਦਾ, ਪਹਿਲਾਂ ਆਪਣੇ ਘਰ ਤੋਂ ਸ਼ੁਰੂ ਹੁੰਦਾ ਜੀ।
ਬਿਲਕੁਲ ਆਪਣੇ ਘਰ ਤੋਂ ਸ਼ੁਰੂ ਹੁੰਦਾ ਹੈ। ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਸਰਕਾਰੀ ਸਕੂਲ ਇੰਨੇ ਵਧੀਆ ਜਿੰਨੇ ਤੁਸੀਂ ਦੇਖ ਰਹੇ ਹੋ ਵੀ ਸਾਡੇ ਜ਼ਮਾਨੇ 'ਚ ਤਾਂ ਇਹੋ ਜਿਹਾ ਕੁਛ ਹੈ ਨਹੀਂ ਸੀਗਾ। ਇਹ ਸਰਕਾਰਾਂ ਇੰਨਾ ਵਧੀਆ ਆਮ ਆਦਮੀ ਪਾਰਟੀ ਕਰ ਰਹੀ ਆ, ਇਹਦਾ ਆਪਾਂ ਨੂੰ ਲਾਭ ਵੱਧ ਤੋਂ ਵੱਧ ਲੈਣਾ ਚਾਹੀਦਾ।
ਇੱਕ ਪਾਸੇ ਯੁੱਧ ਨਸ਼ਾ ਵਿਰੁੱਧ, ਇੱਕ ਪਾਸੇ ਸਿੱਖਿਆ ਕ੍ਰਾਂਤੀ, ਕਿਵੇਂ ਦੇਖਦੇ ਹੋ?
ਦੇਖੋ ਜੀ, ਤੁਸੀਂ ਪਿੰਡਾਂ ਦੇ ਵਿੱਚ ਕਵਰ ਕਰਨ ਜਾਂਦੇ ਹੋ, ਹਰੇਕ ਪਿੰਡ ਦੇ ਵਿੱਚ ਨਾ ਤਾਂ ਅਸੀਂ ਨਸ਼ਾ ਖਾਣ ਵਾਲਾ, ਜੇ ਖਾਣ ਵਾਲਾ ਕੋਈ ਹੈਗਾ ਉਹ ਸਾਡੇ ਹੀ ਬੱਚੇ ਨੇ, ਅਸੀਂ ਉਹਨਾਂ ਦਾ ਇਲਾਜ ਕਰਾਵਾਂਗੇ, ਅਸੀਂ ਉਹਨਾਂ ਦੇ ਹਸਪੀਟਲ 'ਚ ਦਵਾਈ ਬੂਟੀ ਦਾ ਜਿੰਨਾ ਮਰਜ਼ੀ ਖਰਚਾ ਹੋ ਗਿਆ ਅਸੀਂ ਕਰਾਂਗੇ। ਵੇਚਣ ਵਾਲਾ ਅਸੀਂ ਛੱਡਣਾ ਕੋਈ ਨਹੀਂ, ਉਹ ਆਪਣੇ ਆਪ ਚਲੇ ਜਾਵੇ ਜਿੰਦਾ ਲਾ ਕੇ ਤਾਂ ਵਧੀਆ ਗੱਲ ਆ, ਨਹੀਂ ਉਹਨੂੰ ਪੰਜਾਬ ਛੱਡਣਾ ਹੀ ਪੈਣਾ।
ਸਰ, ਇੱਥੇ ਅਹ, ਸਕੂਲ ਦੇ ਟੀਚਰ ਸਾਹਿਬਾਨ ਨੇ ਪਾਣੀ, ਪੀਣ ਵਾਲੇ ਪਾਣੀ ਦੀ ਮੰਗ ਕੀਤੀ ਆ ਆਰਓ ਦੀ, ਕੀ ਕਹਿਣਾ ਚਾਹੋਗੇ ਇਹਨੂੰ ਲੈ ਕੇ?
ਬਿਲਕੁਲ ਬਹੁਤ ਵਧੀਆ ਗੱਲ ਕਰੀ ਆ ਇਹਨਾਂ ਨੇ, ਭੈਣ ਜੀ ਨੇ ਕਰਿਆ। ਆਰਓ ਦਾ ਇੰਤਜ਼ਾਮ ਅਸੀਂ ਕਰਕੇ ਜਲਦੀ ਇਹਨਾਂ ਨੂੰ ਕਰਕੇ ਪਾਣੀ ਦੇ ਬੱਚਿਆਂ ਨੂੰ ਜੇ ਪਾਣੀ ਵੀ ਨਹੀਂ ਵਧੀਆ ਆਪਾਂ ਦੇ ਸਕਦੇ ਵਧੀਆ, ਆਰਓ ਦਾ ਸਿਸਟਮ ਤੁਹਾਡਾ ਜਲਦੀ ਕਰ ਦਾਂਗੇ।
ਕਿਵੇਂ ਲੱਗ ਰਿਹਾ ਕਿ ਸਰਕਾਰੀ ਸਕੂਲਾਂ 'ਚ ਐਡਮਿਸ਼ਨਾਂ ਜ਼ਿਆਦਾ ਹੋ ਰਹੀਆਂ ਹੁਣ, ਪ੍ਰਾਈਵੇਟ 'ਚ ਘੱਟ ਹੋ ਰਹੀਆਂ?
ਦੇਖੋ ਸਰਕਾਰੀ 'ਚ ਮੈਂ ਤੁਹਾਡੇ ਤਾਂ ਹੀ ਕਹਿਣਾ, ਸਰਕਾਰੀ ਦੇ ਵਿੱਚ ਜਿਉਂ ਜਿੰਨੀਆਂ ਸਹੂਲਤਾਂ ਵਧੀ ਜਾਣਗੀਆਂ ਉਸੇ ਤਰ੍ਹਾਂ ਬੱਚੇ ਵਧੀ ਵਧੀ ਜਾਣਗੇ।
ਮਿਹਰਬਾਨੀ, thank you.
Thank you ਜੀ।
ਹਾਂ, thank you ਜੀ, ਬਹੁਤ ਬਹੁਤ ਸ਼ੁਕਰੀਆ ਜੀ। ਚਲੋ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।